ਤੇ ਬਾਹਰ ਬਹਿ ਕੇ ਵੀ ਆਪਾਂ ਇੰਜੋਏ ਕਰ ਸਕਦੇ ਹਾਂ ਜੀ। ਤੇ ਨਾਲ ਹੀ ਇਹਦੇ ਪਰਾਂ ਹੈਗੀ ਹੈ ਸਾਹਮਣੇ ਟੁਆਏ ਸ਼ਾਪ ਬੱਚਿਆਂ ਵਾਸਤੇ, ਐਰੋਪਲੇਨ ਵਾਲੇ ਝੂਲੇ ਵਗੈਰਾ। ਇੱਥੇ ਤੁਸੀਂ ਵਧੀਆ ਆਪਣਾ ਇੰਜੋਏ ਕਰ ਸਕਦੇ ਹੋ ਜੇ ਤੁਸੀਂ ਪਿਕਨਿਕ ਵਗੈਰਾ ਆਉਣਾ ਹੈ। ਨਾਰਮਲ ਡੇਜ਼ ਕਹਿੰਦਾ 500 ਰਹਿੰਦਾ ਬਫੇ ਤੇ ਸੈਟਰਡੇ ਸੰਡੇ 550, 550 ਰੁਪਏ ਜੀ। ਬੀਅਰ ਬਾਰ ਸਾਹਮਣੇ ਬੜਾ ਵਧੀਆ ਬਣਿਆ ਹੋਇਆ ਤੇ ਇਹ ਤੁਹਾਨੂੰ ਦਿਖਾਉਣਾ। ਨਾਲ ਇੱਧਰ ਥੋੜਾ ਜਿਹਾ ਡੀ ਮਾਰਟ ਵੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਖੜੇ ਹਾਂ ਜੀ ਇਸ ਟਾਈਮ ਹਾਈਵੇ ਤੇ, ਜਿਹੜਾ ਦੋਰਾਹੇ ਤੋਂ ਜਾਂਦਾ ਹੈ ਜੀ ਆਪਣਾ ਲੁਧਿਆਣੇ ਵੱਲ ਨੂੰ। ਤੇ ਇਸ ਟਾਈਮ ਇਹ ਜਿਹੜੀ ਜਗ੍ਹਾ ਆਪਾਂ ਖੜੇ ਹਾਂ ਜੀ ਗੋਲਡਨ ਹੱਟ। ਆਹ ਦੇਖੋ ਜੀ, ਦੇਖੋ ਜੀ ਤੁਸੀਂ ਗੋਲਡਨ ਹੱਟ। ਤੇ ਇਹ ਗੋਲਡਨ ਹੱਟ ਜਿਹੜੀ ਹੈਗੀ ਹੈ ਜੀ, ਇਹ ਜਦੋਂ ਆਪਾਂ ਦੋਰਾਹੇ ਤੋਂ ਜਾਂਦੇ ਆ ਸਾਹਨੇਵਾਲ ਵੱਲ ਨੂੰ, ਉਦੋਂ ਰਸਤੇ 'ਚ ਆਉਂਦੀ ਹੈ। ਤੇ ਸਾਹਨੇਵਾਲ ਤੋਂ ਦੇ ਵਿੱਚ ਹੀ ਕਹਿ ਲਓ ਥੋੜਾ ਜਿਹਾ ਉਰਾਂ ਹੈ ਜੀ, ਤੇ ਰੋਡ ਤੋਂ ਥੱਲੇ ਉਤਰ ਸਕਦੇ ਹਾਈਵੇ ਤੋਂ। ਆਹ ਦੇਖੋ ਜੀ, ਹਾਈਵੇ ਜਾ ਰਿਹਾ ਤੇ ਬੜੀ ਵਧੀਆ ਜਗ੍ਹਾ ਤੇ ਤੁਹਾਨੂੰ ਇਹਦੇ ਨਾਲ ਆਪਾਂ ਵਾਕਫ ਕਰਾਉਂਦੇ ਆ, ਦਿਖਾਉਂਦੇ ਆ ਅੰਦਰ ਕੀ ਕੀ ਚੀਜ਼ਾਂ ਨੇ। ਆਪਾਂ ਸਾਰਿਆਂ ਵਾਸਤੇ ਖਾਣ ਪੀਣ ਵਾਸਤੇ ਹੈ ਜੀ ਸਿਸਟਮ ਇੱਥੇ, ਤੇ ਘੁੰਮਣ ਵਾਸਤੇ, ਬੱਚਿਆਂ ਵਾਸਤੇ ਝੂਲੇ ਵਗੈਰਾ, ਹੋਰ ਬੜਾ ਕੁਛ ਹੈ ਤੇ ਬੜੀ ਵਧੀਆ ਪਲੇਸ ਹੈ ਜੀ। ਮੈਂ ਇੱਥੋਂ ਲੰਘ ਰਿਹਾ ਸੀਗਾ ਤੇ ਮੇਰੀ ਨਿਗਾਹ ਪੈ ਗਈ, ਮੈਂ ਕਿਹਾ ਵੀ ਚਲੋ ਆਪਾਂ ਇਹ ਵੀ ਸਾਰਾ ਦੇਖਦੇ ਹਾਂ, ਐਕਸਪਲੋਰ ਕਰਦੇ ਹਾਂ। ਤੇ ਕਾਫੀ ਫੈਸਿਲਿਟੀਆਂ ਨੇ ਇਹਦੇ ਨਾਲ। ਉਹ ਦੇਖੋ ਸਾਹਮਣੇ ਸ਼ਾਪਿੰਗ ਵਾਸਤੇ ਦੂਰ ਉਹ ਥੋੜਾ ਜਿਹਾ ਹੀ ਹੈ, ਡੀ ਮਾਰਟ ਵੀ ਹੈ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਜਾਂਦੇ ਹਾਂ ਅੰਦਰ ਵੱਲ। ਜੇ ਦੋਸਤੋ ਗੱਲ ਕਰੀਏ ਆਪਾਂ ਇਹਦੀ ਬਿਊਟੀ ਦੀ, ਤਾਂ ਦੇਖੋ ਤੁਸੀਂ, ਏਰੀਆ ਤਾਂ ਕਾਫੀ ਵੱਡਾ ਹੈ ਤੇ ਮਤਲਬ ਬਣਿਆ ਵੀ ਕਾਫੀ ਖੁੱਲ੍ਹਾ ਹੋਇਆ। ਪਾਰਕਿੰਗ ਤੁਸੀਂ ਸਾਹਮਣੇ ਫਰੰਟ ਤੇ ਕਰ ਸਕਦੇ ਹੋ। ਬਾਕੀ ਸਾਹਮਣੇ ਤੁਹਾਨੂੰ ਦਿਖਾਇਆ ਸੀਗਾ ਹਾਈਵੇ ਆ ਜੀ। ਤੇ ਇੱਧਰਲੇ ਪਾਸੇ ਦੇਖੋ ਜੀ, ਆਹ ਮਤਲਬ ਇੱਕ ਸਟੈਚੂ ਬੜਾ ਸੋਹਣਾ ਬਣਾਇਆ ਹੈ। ਇਹ ਹੈ ਕਾਹਦਾ ਬਈ, ਕਾਹਦਾ ਇਹ? ਕੋਈ ਸਾਹਣ, ਕੋਈ ਬੁੱਲ ਟਾਈਪ ਆ ਨਾ ਜਿਵੇਂ ਕਹਿ ਲਈਏ। ਆਹ ਦੇਖੋ ਜੀ, ਤੇ ਇਹ ਬਣਾਇਆ ਹੋਇਆ। ਬਾਕੀ ਜ਼ਿਆਦਾ ਇੱਥੇ ਜਿਹੜਾ ਹੈਗਾ ਸਿਸਟਮ ਉਹ ਸ਼ਾਪਿੰਗ ਵਾਸਤੇ ਆ। ਸਾਹਮਣੇ ਗੇਮਿੰਗ ਜ਼ੋਨ ਹੈ ਜੀ, ਉਹ ਦੇਖੋ। ਤੇ ਉਹ ਦੇਖ ਕੇ ਆਉਂਦੇ ਆ ਪਹਿਲਾਂ ਸਭ ਤੋਂ ਆਪਾਂ ਉਧਰਲੇ ਪਾਸੇ ਹੀ ਜਾਂਦੇ ਆ। ਲਓ ਜੀ, ਆਪਾਂ ਇਸ ਟਾਈਮ ਖੜੇ ਆ ਜਿਹੜਾ ਗੇਮਿੰਗ ਜ਼ੋਨ ਆ, ਦੇਖੋ ਜੀ ਇੱਥੇ ਗੇਮਿੰਗ ਜ਼ੋਨ ਬਣਿਆ ਹੋਇਆ, ਇੱਥੇ ਖੜੇ ਆ। ਤੇ ਬਾਈ ਕਹਿੰਦਾ ਇਹ ਬੱਚਿਆਂ ਵਾਸਤੇ ਆ ਸਾਰਾ ਜੀ। ਤੇ ਆਹ ਦੇਖੋ ਇੱਧਰ ਐਰੋਪਲੇਨ ਵਾਲੇ ਝੂਲੇ ਵਗੈਰਾ। ਇੱਥੇ ਤੁਸੀਂ ਵਧੀਆ ਆਪਣਾ ਇੰਜੋਏ ਕਰ ਸਕਦੇ ਹੋ ਜੇ ਤੁਸੀਂ ਪਿਕਨਿਕ ਵਗੈਰਾ ਆਉਣਾ ਹੈ। ਵੈਸੇ ਗਰਮੀ ਦੇ ਵਿੱਚ ਤਾਂ ਬੈਠਿਆ ਨਹੀਂ ਜਾਣਾ ਕਿਉਂਕਿ ਧੁੱਪ ਬਹੁਤ ਤੇਜ਼ ਹੈ, ਪਰ ਇੱਥੇ ਫਿਰ ਵੀ ਸ਼ਾਮ ਟਾਈਮ ਜੇ ਇੰਜੋਏ ਕਰਨਾ ਤਾਂ ਬੱਚਿਆਂ ਵਾਸਤੇ ਆ ਦੇਖੋ ਜੀ, ਵਧੀਆ ਵਧੀਆ ਝੂਲੇ ਲੱਗੇ ਹੋਏ ਨੇ। ਤੇ ਆਹ ਐਰੋਪਲੇਨ ਆ ਗਿਆ, ਤੁਹਾਨੂੰ ਦਿਖਾਇਆ ਜੀ। ਬਾਕੀ ਅਲੱਗ-ਅਲੱਗ ਤਰ੍ਹਾਂ ਦੇ ਨੇ ਤੇ ਪਾਰਕ ਕਾਫੀ ਖੁੱਲ੍ਹਾ ਹੈ ਬੈਠਣ ਵਾਸਤੇ ਤੇ ਰੈਸਟੋਰੈਂਟ ਵੀ ਹੈਗਾ ਇਹਦੇ ਅੰਦਰ, ਦਿਖਾ ਦਿੰਦੇ ਆ ਤੁਹਾਨੂੰ ਵੀ ਜੀ। ਮੈਂ ਮਨਾਲੀ ਗਿਆ ਸੀਗਾ ਜੀ ਤੇ ਉੱਥੇ ਦੇਖਿਆ ਸੀ, ਬਹੁਤ ਜ਼ੋਰ ਦੀ ਚੁੱਕ ਕੇ ਮਾਰਦਾ ਥੱਲੇ ਆਲੇ ਦੁਆਲੇ ਨਾ ਜਿਹੜਾ ਆ ਲੱਗਾ ਹੋਇਆ, ਇਹਨੂੰ ਮਤਲਬ ਉਹ ਕਰ ਦੇਣਗੇ ਜੀ, ਹਵਾ ਭਰ ਦੇਣਗੇ ਇਹਦੇ 'ਚ, ਫਿਰ ਇੱਥੇ ਬੈਠਣਾ ਹੁੰਦਾ ਜੀ ਤੇ ਚੁੱਕ ਕੇ ਥੱਲੇ ਮਾਰਦਾ। ਬਾਕੀ ਸ਼ਾਇਦ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੋਵੇ ਆ। ਤੇ ਆਹ ਦੇਖੋ ਜੀ, ਇਸ ਤਰ੍ਹਾਂ ਕਰਕੇ 50 ਰੁਪਏ ਤੇ 100 ਰੁਪਏ ਟਿਕਟ ਇਹਦੀ। ਤੇ ਬੜੀ ਸੋਹਣੀ ਲੋਕੇਸ਼ਨ ਬਣੀ ਹੋਈ ਹੈ ਜੀ, ਗ੍ਰੀਨਰੀ ਕਾਫੀ ਹੈ। ਪਿੱਛੇ ਵੀ ਜਾਂਦੇ ਆ ਬੈਕ ਸਾਈਡ ਤੇ, ਤੇ ਉਧਰ ਵੀ ਦੇਖਦੇ ਆ, ਰੈਸਟੋਰੈਂਟ ਵੀ ਵਿਖਾਉਣਾ ਤੁਹਾਨੂੰ ਜੀ ਮੈਂ। ਵਲੌਗ ਦੇ ਐਂਡ ਤੱਕ ਬਣੇ ਰਹੋ, ਸਾਰਾ ਵਲੌਗ ਜ਼ਰੂਰ ਦੇਖਿਓ ਜੀ।
ਸਾਹਮਣੇ ਗੋਲਡ ਦੂਜਾ ਗੇਮਿੰਗ ਜ਼ੋਨ ਤੋਂ ਬਾਅਦ ਇਧਰਲੇ ਪਾਸੇ ਜਿਹੜਾ ਜੀ ਉਹ ਹੈਗਾ ਆਪਣਾ ਫੂਡ ਕੋਰਟ ਬਣਿਆ, Golden Hut food court. ਇੱਥੇ ਬੈਠ ਕੇ ਜੋ ਕੁਝ ਖਾਣਾ ਖਾ ਪੀ ਸਕਦੇ ਹਾਂ ਜੀ ਆਪਾਂ, ਤੇ ਘੈਂਟ ਸਿਸਟਮ ਬਣਿਆ ਹੋਇਆ ਜੀ। ਕੂਲਰ ਦੇਖੋ ਜੀ, ਵੱਡੇ ਵੱਡੇ ਲਾਏ ਹੋਏ ਇਹਨਾਂ ਨੇ, ਘੈਂਟ ਹੈ ਕੰਮ ਪੂਰਾ। ਤੇ ਛਾਵੇਂ ਬੈਠਣ ਵਾਸਤੇ ਆ, ਜੇ ਸਿਆਲ ਸੂਲ ਦੇ ਵਿੱਚ ਜਾਂ ਮੌਸਮ ਠੰਡਾ ਹੋਵੇ ਤੇ ਬਾਹਰ ਬਹਿ ਕੇ ਵੀ ਆਪਾਂ ਇੰਜੋਏ ਕਰ ਸਕਦੇ ਹਾਂ ਜੀ। ਤੇ ਨਾਲ ਹੀ ਇਹਦੇ ਪਰਾਂ ਹੈਗੀ ਹੈ ਸਾਹਮਣੇ ਟਵਾਏ ਸ਼ਾਪ ਬੱਚਿਆਂ ਵਾਸਤੇ। ਆਹ ਦੇਖੋ ਜੀ, ਖੁੱਲਾ ਵਾਧੂ ਹੈ ਜੀ, ਜਿਵੇਂ ਮਰਜ਼ੀ ਬਹਿ ਕੇ ਇੰਜੋਏ ਕਰ ਸਕਦੇ ਹੋ। ਤੇ ਬਾਕੀ ਤੁਸੀਂ ਦੇਖ ਹੀ ਰਹੇ ਹੋ ਜੀ। ਅਜੇ 10:30 ਦਾ ਹੋਇਆ ਤੇ ਆਪਾਂ ਥੋੜਾ ਜਿਹਾ ਛੇਤੀ ਆ ਗਏ ਆ, ਪਰ ਬਾਈ ਕਹਿ ਰਿਹਾ ਸੀਗਾ ਜਿਹੜਾ ਇਹਨਾਂ ਦਾ ਬਫੇ ਸਿਸਟਮ ਆ ਉਹ ਵੀ ਹੈਗਾ ਇੱਥੇ, ਜਿਹੜਾ ਰੈਸਟੋਰੈਂਟ ਤੁਹਾਨੂੰ ਦਿਖਾਇਆ ਉਹ ਮਤਲਬ 12 ਵਜੇ ਕਹਿ ਰਹੇ ਸੀਗੇ, 12, 12:30 ਵਜੇ ਕਹਿੰਦੇ ਵੀ ਮਤਲਬ ਜਿਹੜਾ ਓਪਨ ਹੁੰਦਾ ਹੈ, ਸ਼ੁਰੂ ਹੁੰਦਾ ਹੈ। ਤੇ ਆਹ ਦੇਖੋ ਸਾਹਮਣੇ ਆਹ ਹੈਗਾ ਜੀ ਬੀਅਰ ਬਾਰ ਸਾਹਮਣੇ, ਬੜਾ ਵਧੀਆ ਬਣਿਆ ਹੋਇਆ। ਤੇ ਇਹ ਤੁਹਾਨੂੰ ਦਿਖਾਉਣਾ ਨਾਲ ਇੱਧਰ ਮਤਲਬ ਕਿ ਆ ਗ੍ਰੀਨਰੀ ਜਿਵੇਂ ਆ ਲਾਇਆ ਨਾ, ਜਿਵੇਂ ਲਿਖਿਆ ਰੈੱਡ ਮੈਂਗੋ, ਇਹ ਸਿਸਟਮ ਬਹੁਤ ਵਧੀਆ ਲੱਗਦਾ ਜੀ, ਸਜਾਵਟ ਬੜੀ ਸੋਹਣੀ ਹੋਈ ਹੈ। ਤੇ ਆਹ ਦੇਖਦੇ ਆ ਜੀ, ਵੈਸੇ ਤਾਂ ਮੈਨੂੰ ਲੱਗਦਾ ਸ਼ਾਇਦ ਬੰਦ ਹੋਊਗਾ, ਪਰ ਫਿਰ ਵੀ ਆਪਾਂ ਤੁਹਾਨੂੰ ਨੇੜਿਓਂ ਦਿਖਾ ਕੇ ਲੈ ਕੇ ਆਉਂਦੇ ਆ ਜੀ। ਆਹ ਦੇਖੋ, ਉੱਪਰਲੇ ਪਾਸਿਓਂ ਬਹੁਤ ਵਧੀਆ ਜੀ ਵਿਊ ਇਹਦਾ, ਚੈੱਕ ਕਰੋ। ਲਓ ਜੀ, ਇਹ ਆ ਬਾਰ ਬਣਿਆ ਹੋਇਆ ਜੀ, fuel bar family restaurant. Opening ਜਿਹੜੀ ਹੈ 12 ਵਜੇ ਹੋਊਗੀ ਜੀ, ਤੇ ਬਾਕੀ ਵੇਖ ਲਓ ਜੀ, ਕਲੋਜ਼ਿੰਗ 11:30 ਵਜੇ ਰਾਤ ਦੇ। ਤੇ ਮਾੜਾ ਜਿਹਾ ਦਿਖਾਉਣਾ ਅੰਦਰਲੇ ਪਾਸਿਓਂ ਜੀ। ਆਹ ਦੇਖੋ ਜੀ, ਕਰੋ ਚੈੱਕ, ਅੰਦਰਲਾ ਵਿਊ ਵੀ ਘੈਂਟ ਹੈ ਜੀ ਸਾਰਾ। ਲਓ ਜੀ, ਆਹ ਦੇਖੋ ਗਰਮਾ ਗਰਮ ਸਮੋਸੇ ਤੇ ਸਮਾਨ ਰੈਡੀ ਹੈ। ਟਾਈਮ ਤੁਹਾਨੂੰ ਦੱਸਿਆ 10:30 ਦਾ, ਆਪਾਂ ਥੋੜਾ ਜਿਹਾ ਛੇਤੀ ਆ ਗਏ ਇਹਨਾਂ ਕੋਲ। ਚਲੋ ਆਪਾਂ ਜਾ ਰਹੇ ਸੀ, ਮੈਂ ਕਿਹਾ ਬਣਾ ਲਈਏ। ਆਹ ਦੇਖੋ ਜੀ, ਰੈਡੀ ਹੈ। ਬਾਕੀ ਇੱਧਰ ਆ ਖਾਣ ਪੀਣ ਵਾਲੀਆਂ ਖੱਟੀਆਂ ਮਿੱਠੀਆਂ ਗੋਲੀਆਂ, ਸਾਰਾ ਕੁਝ ਅਵੇਲੇਬਲ ਹੈ, ਜਿਵੇਂ ਵੀ ਹੁੰਦਾ ਹੈ ਜੀ ਇਹਨਾਂ ਰੈਸਟੋਰੈਂਟਸ ਤੇ ਜਾਂ ਕਹਿ ਲਓ ਢਾਬਿਆਂ ਤੇ ਜੀ। ਤੇ ਅੰਦਰ ਇੱਧਰ ਬੈਠਣ ਦਾ ਸਿਸਟਮ, ਇੱਕ ਬਾਈ ਕਹਿੰਦਾ ਸੀਗਾ ਬਫੇ ਸਿਸਟਮ ਹੈ ਇਹਨਾਂ ਦਾ, ਤੇ ਉਹ ਕਿੰਨੇ 12:30 ਵਜੇ ਸ਼ੁਰੂ ਹੁੰਦਾ ਬਾਈ ਬਫੇ? 12:30 ਵਜੇ। ਤੇ ਕਿੰਨੇ ਮਤਲਬ ਕੀ ਪ੍ਰਾਈਸ ਉਹਦਾ?
और बफे का संडे सैटरडे रहता है हमारा।
ਸੰਡੇ ਔਰ ਸੈਟਰਡੇ 550।
550। ਅੱਛਾ। नॉर्मल डेज में रहता है 500।
ਨਾਰਮਲ ਡੇਜ਼ ਕਹਿੰਦਾ 500 ਰਹਿੰਦਾ ਬਫੇ ਤੇ ਸੈਟਰਡੇ ਸੰਡੇ 550, 550 ਰੁਪਏ। ਠੀਕ ਹੈ, ਪਰ ਪਰਸਨ 550 ਰੁਪਏ ਰਹਿੰਦਾ। ਤੇ ਵੈਜ ਕਿ ਨਾਨ ਵੈਜ ਕਿ ਮਿਕਸ? ਵੈਜ, ਪਿਓਰ ਵੈਜ ਹੁੰਦਾ ਜੀ।
40 ਪਲੱਸ ਆਈਟਮ।
40 ਪਲੱਸ ਆਈਟਮਸ ਜਿਹੜੀਆਂ ਹੁੰਦੀਆਂ ਨੇ ਜੀ, ਬਾਈ ਕਹਿੰਦਾ ਇਹਦੇ ਵਿੱਚ। ਤੇ ਵਧੀਆ ਲੱਗਾ ਹੋਇਆ ਸਿਸਟਮ ਇਹਨਾਂ ਦਾ। ਰੋਜ਼ ਹੀ ਇਹ ਕਿੰਨੇ ਵਜੇ, 12:30 ਤੋਂ ਲੈ ਕੇ ਕਿੰਨੇ ਵਜੇ ਤੱਕ?
11:30 तक नाइट।
11:30 ਨਾਈਟ, 12:30 ਮਤਲਬ ਦੁਪਹਿਰ ਤੋਂ ਲੈ ਕੇ ਰਾਤ ਦੇ 11:30 ਵਜੇ ਤੱਕ ਬਾਈ ਤੁਸੀਂ ਆ ਸਕਦੇ ਹੋ। ਤੇ ਇਹ ਆ ਜੀ ਗੋਲਡਨ ਹੱਟ।
ਹਾਂਜੀ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਜਿੰਨੇ ਜਿੰਨੇ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। Thank you ਜੀ।